ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋ। ਅੱਜ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦਵਾਰਾ shri bhibhorsahib, ਜੋ ਕਿ ਨੰਗਲ city ropar district ਦੇ ਵਿੱਚ ਸਥਿਤ ਹੈ ਜੀ। ਇਹ ਜੋ ਗੁਰੂ ਘਰ ਹੈ, ਸ਼੍ਰੀ gurugobindsinghji ਪਾਤਸ਼ਾਹੀ ਦਸਵੀਂ ਦੀ ਯਾਦ ਵਿੱਚ ਬਣਾਇਆ ਹੋਇਆ। ਉਸ ਟਾਈਮ ਜੋ ਇੱਥੋਂ ਦੇ ਰਾਜਾ ਸਨ, ਰਾਜਾ ਰਤਨ ਰਾਏ ਜੀ, ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਸੀ ਕਿ ਵੀ ਉਹ ਇਸ ਅਸਥਾਨ 'ਤੇ ਆਉਣ, ਤਾਂ ਉਹਨਾਂ ਨੇ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਕਈ ਮਹੀਨੇ ਇੱਥੇ ਬਿਰਾਜੇ ਸਨ। ਉਸ ਤੋਂ ਬਾਅਦ ਵਿੱਚ ਸੈਵਨਟੀਨ ਫਿਫਟੀ ਥ੍ਰੀ ਅਸ਼ਟਮੀ ਵਾਲੇ ਦਿਨ, ਐਤਵਾਰ ਦੇ ਦਿਨ ਗੁਰੂ ਜੀ ਨੇ, ਸ਼੍ਰੀ gurugobindsinghji ਨੇ ਇੱਥੇ ਚੌਪਈ ਸਾਹਿਬ ਦਾ ਜੋ ਉਚਾਰਨ ਕੀਤਾ, ਚੌਪਈ ਸਾਹਿਬ ਦਾ ਇੱਕ ਨਿਰੰਤਰ ਜੋ ਸੀ ਉਚਾਰਨ ਕੀਤਾ। ਸੋ ਅੱਜ ਵੀ ਜਿੰਨੀਆਂ ਵੀ ਸੰਗਤਾਂ ਇੱਥੇ ਦਰਸ਼ਨ ਕਰਨ ਲਈ ਜਾਂਦੀਆਂ ਨੇ, ਉਹ ਚੌਪਈ ਸਾਹਿਬ ਦਾ ਜੋ ਪਾਠ ਆ ਜ਼ਰੂਰ ਕਰਦੀਆਂ ਨੇ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਣ ਤੋਂ ਬਾਅਦ ਵਿੱਚ। ਸੋ ਇਹ ਸੀਗਾ ਜੀ bhibhorsahib ਦਾ ਇੱਕ ਸੰਖੇਪ ਇਤਿਹਾਸ। ਮੈਨੂੰ ਉਮੀਦ ਆ ਕਿ ਤੁਹਾਨੂੰ ਚੰਗਾ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।